ਦੇਸ਼ ਦੀ ਆਜ਼ਾਦੀ, ਪੰਜਾਬ ਦਾ, ਪੰਜਾਬੀਆਂ ਦਾ ਅਤੇ ਸਿੱਖਾਂ ਦਾ ਵੱਡਾ ਰੋਲ, ਲੋਕਤੰਤਰ, ਵੋਟ ਤੰਤਰ, ਉਸ ਦਾ ਮੁੱਢ ਜਿਹੜਾ ਉਹ ਪੰਚਾਇਤ, ਪਿੰਡ ਤੋਂ ਉਸ ਨਾਲ ਸੰਬੰਧਿਤ ਬੜੀ ਦੇਰ ਬਾਅਦ, ਕਿਉਂਕਿ ਜੋ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ ਪੰਚਾਇਤੀ ਚੋਣਾਂ ਕਰਾਉਣ ਲਈ ਬਹੁਤ ਟਾਲੇ ਵੱਟ ਰਹੀ ਸੀ, ਪਰ ਹਾਈ ਕੋਰਟ ਦੇ ਘੁਰਕੀ ਮਗਰੋਂ ਅੱਜ ਜਿਹੜਾ ਐਲਾਨ ਹੋਇਆ ਕਿ ਸਤਾਈ ਸਤੰਬਰ ਤੋਂ ਚਾਰ ਅਕਤੂਬਰ ਤੱਕ ਕਾਗਜ਼ ਭਰੇ ਜਾਣੇ ਆ ਅਤੇ ਪੰਦਰਾਂ ਅਕਤੂਬਰ ਨੂੰ ਵੋਟਾਂ ਪੈਣਗੀਆਂ ਤੇ ਨਤੀਜੇ ਆਉਣਗੇ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਬ ਨਾਲ ਪਿਆਰ ਕਰਨ ਵਾਲੇ ਪੰਜਾਬ ਪ੍ਰਸਤ ਜਿੰਨੇ ਵੀ ਲੋਕ ਆ, ਆਓ ਸਾਰੇ ਇਕੱਠੇ ਹੋ ਕੇ ਜੇ ਪਿਛਲੇ ਸਮੇਂ ਜੋ ਗਲਤੀਆਂ ਕੀਤੀਆਂ ਨੇ, ਜੋ ਭੁੱਲਾਂ ਕੀਤੀਆਂ ਨੇ, ਪੰਜਾਬ ਦਾ ਜੋ ਹਾਲਾਤ ਨੇ, ਪੰਜਾਬ ਦੇ ਜਿਹੜੇ ਜਿਹੜਾ ਜਿਵੇਂ ਕਹਿੰਦੇ ਹੁੰਦੇ ਆ ਕਾਨੂੰਨ ਤੰਤਰ ਆ, ਪੰਜਾਬ ਦੇ ਅੰਦਰ ਕਰਪਸ਼ਨ ਆ, ਪੰਜਾਬ ਦੇ ਪਿੰਡਾਂ ਦੇ ਹਾਲਾਤ ਕੀ ਨੇ, ਫੰਡ ਨਹੀਂ ਹੈ, ਬਹੁਤ ਮਾੜੇ ਹਾਲਾਤ ਪੈਦਾ ਹੋਏ ਨੇ, ਲੁੱਟ ਖਸੁੱਟ ਵਧੀ ਆ। ਸੋ ਇਸ ਨੂੰ ਨੱਥ ਪਾਉਣ ਵਾਸਤੇ ਆਪਾਂ ਅਕਾਲੀ ਦਲ ਦੀਆਂ ਜਿਹੜੀਆਂ ਇਕਾਈਆਂ ਨੇ ਉਹ ਸਾਰੀਆਂ ਪੂਰਨ ਤੌਰ ਤੇ ਸਰਗਰਮ ਹੋ ਕੇ ਇਸ ਪੰਚਾਇਤੀ ਚੋਣਾਂ ਵਿੱਚ ਆਪਣੇ ਨੁਮਾਇੰਦੇ ਖੜ੍ਹੇ ਕਰੀਏ ਤੇ ਉਹਨਾਂ ਨੂੰ ਜਿਤਾਈਏ, ਪੰਜਾਬ ਪ੍ਰਸਤ ਲੋਕਾਂ ਨੂੰ ਅੱਗੇ ਲੈ ਕੇ ਆਈਏ ਤਾਂ ਕਿ ਪੰਜਾਬ ਦੀ ਵਾਗਡੋਰ ਮੁੜ ਤੋਂ ਅਸੀਂ ਅਕਾਲੀ ਦਲ ਦੇ ਹੱਥ ਸੌਂਪ ਸਕੀਏ। ਸੋ ਆਪ ਸਭ ਨੂੰ ਸਿਮਰ ਬੇਨਤੀ ਹੈ, ਜਿੰਨੇ ਵਰਕਰ ਸਾਹਿਬਾਨ ਹੈ, ਖਾਸ ਤੌਰ ਤੇ ਲੁਧਿਆਣਾ ਦਿਹਾਤੀ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਹੀ ਸਾਡੇ ਆਗੂ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ, ਸਰਕਲ ਪ੍ਰਧਾਨ ਸਾਹਿਬਾਨ, ਹੋਰ ਵੀ ਵੱਖ-ਵੱਖ ਅਹੁਦਿਆਂ ਨਾਲ ਜੁੜੇ ਜਿੰਨੇ ਆ, ਸਾਰਿਆਂ ਨੂੰ ਸਿਮਰ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਅਸੀਂ ਇਸ ਸੰਬੰਧੀ ਇੱਕ ਮੁਹਿੰਮ ਪੈਦਾ ਕਰੀਏ, ਇੱਕ ਸਰਗਰਮੀ ਪੈਦਾ ਕਰੀਏ ਤਾਂ ਕਿ ਅਸੀਂ ਆਪਣੇ ਅਕਾਲੀ ਦਲ ਦੇ ਜਿਹੜੇ ਵਰਕਰ ਆ ਉਹਨਾਂ ਨੂੰ ਇਹਨਾਂ ਪੰਚਾਇਤਾਂ ਦੇ ਵਿੱਚ ਸੇਵਾਦਾਰ ਦੇ ਤੌਰ ਤੇ ਸਥਾਪਿਤ ਕਰ ਸਕੀਏ। ਇਹ ਸਮਾਂ ਬੜਾ ਕੀਮਤੀ ਆ ਤੇ ਬੜਾ ਇੰਪੋਰਟੈਂਟ ਆ, ਸਾਨੂੰ ਸਾਰਿਆਂ ਨੂੰ ਇਸ ਗੱਲ ਲਈ ਡਟ ਕੇ ਕੰਮ ਕਰਨਾ ਚਾਹੀਦਾ। ਦੇਸ਼ ਦੀ ਆਜ਼ਾਦੀ, ਪੰਜਾਬ ਦਾ, ਪੰਜਾਬੀਆਂ ਦਾ ਅਤੇ ਸਿੱਖਾਂ ਦਾ ਵੱਡਾ ਰੋਲ, ਲੋਕਤੰਤਰ, ਵੋਟ ਤੰਤਰ, ਉਸ ਦਾ ਮੁੱਢ ਜਿਹੜਾ ਉਹ ਪੰਚਾਇਤ, ਪਿੰਡ ਤੋਂ ਉਸ ਨਾਲ ਸੰਬੰਧਿਤ ਬੜੀ ਦੇਰ ਬਾਅਦ, ਕਿਉਂਕਿ ਜੋ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ ਪੰਚਾਇਤੀ ਚੋਣਾਂ ਕਰਾਉਣ ਲਈ ਬਹੁਤ ਟਾਲੇ ਵੱਟ ਰਹੀ ਸੀ, ਪਰ ਹਾਈ ਕੋਰਟ ਦੇ ਘੁਰਕੀ ਮਗਰੋਂ ਅੱਜ ਜਿਹੜਾ ਐਲਾਨ ਹੋਇਆ ਕਿ ਸਤਾਈ ਸਤੰਬਰ ਤੋਂ ਚਾਰ ਅਕਤੂਬਰ ਤੱਕ ਕਾਗਜ਼ ਭਰੇ ਜਾਣੇ ਆ ਅਤੇ ਪੰਦਰਾਂ ਅਕਤੂਬਰ ਨੂੰ ਵੋਟਾਂ ਪੈਣਗੀਆਂ ਤੇ ਨਤੀਜੇ ਆਉਣਗੇ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਬ ਨਾਲ ਪਿਆਰ ਕਰਨ ਵਾਲੇ ਪੰਜਾਬ ਪ੍ਰਸਤ ਜਿੰਨੇ ਵੀ ਲੋਕ ਆ, ਆਓ ਸਾਰੇ ਇਕੱਠੇ ਹੋ ਕੇ ਜੇ ਪਿਛਲੇ ਸਮੇਂ ਜੋ ਗਲਤੀਆਂ ਕੀਤੀਆਂ ਨੇ, ਜੋ ਭੁੱਲਾਂ ਕੀਤੀਆਂ ਨੇ, ਪੰਜਾਬ ਦਾ ਜੋ ਹਾਲਾਤ ਨੇ, ਪੰਜਾਬ ਦੇ ਜਿਹੜੇ ਜਿਹੜਾ ਜਿਵੇਂ ਕਹਿੰਦੇ ਹੁੰਦੇ ਆ ਕਾਨੂੰਨ ਤੰਤਰ ਆ, ਪੰਜਾਬ ਦੇ ਅੰਦਰ ਕਰਪਸ਼ਨ ਆ, ਪੰਜਾਬ ਦੇ ਪਿੰਡਾਂ ਦੇ ਹਾਲਾਤ ਕੀ ਨੇ, ਫੰਡ ਨਹੀਂ ਹੈ, ਬਹੁਤ ਮਾੜੇ ਹਾਲਾਤ ਪੈਦਾ ਹੋਏ ਨੇ, ਲੁੱਟ ਖਸੁੱਟ ਵਧੀ ਆ। ਸੋ ਇਸ ਨੂੰ ਨੱਥ ਪਾਉਣ ਵਾਸਤੇ ਆਪਾਂ ਅਕਾਲੀ ਦਲ ਦੀਆਂ ਜਿਹੜੀਆਂ ਇਕਾਈਆਂ ਨੇ, ਉਹ ਸਾਰੀਆਂ ਪੂਰਨ ਤੌਰ ਤੇ ਸਰਗਰਮ ਹੋ ਕੇ ਇਸ ਪੰਚਾਇਤੀ ਚੋਣਾਂ ਵਿੱਚ ਆਪਣੇ ਨੁਮਾਇੰਦੇ ਖੜ੍ਹੇ ਕਰੀਏ ਤੇ ਉਹਨਾਂ ਨੂੰ ਜਿਤਾਈਏ, ਪੰਜਾਬ ਪ੍ਰਸਤ ਲੋਕਾਂ ਨੂੰ ਅੱਗੇ ਲੈ ਕੇ ਆਈਏ, ਤਾਂ ਕਿ ਪੰਜਾਬ ਦੀ ਵਾਗਡੋਰ ਮੁੜ ਤੋਂ ਅਸੀਂ ਅਕਾਲੀ ਦਲ ਦੇ ਹੱਥ ਸੌਂਪ ਸਕੀਏ। ਸੋ ਆਪ ਸਭ ਨੂੰ ਸਿਮਰ ਬੇਨਤੀ ਹੈ, ਜਿੰਨੇ ਵਰਕਰ ਸਾਹਿਬਾਨ ਹੈ, ਖਾਸ ਤੌਰ ਤੇ ਲੁਧਿਆਣਾ ਦਿਹਾਤੀ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਹੀ ਸਾਡੇ ਆਗੂ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ, ਸਰਕਲ ਪ੍ਰਧਾਨ ਸਾਹਿਬਾਨ, ਹੋਰ ਵੀ ਵੱਖ-ਵੱਖ ਅਹੁਦਿਆਂ ਨਾਲ ਜੁੜੇ ਜਿੰਨੇ ਆ, ਸਾਰਿਆਂ ਨੂੰ ਸਿਮਰ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਅਸੀਂ ਇਸ ਸੰਬੰਧੀ ਇੱਕ ਮੁਹਿੰਮ ਪੈਦਾ ਕਰੀਏ, ਇੱਕ ਸਰਗਰਮੀ ਪੈਦਾ ਕਰੀਏ, ਤਾਂ ਕਿ ਅਸੀਂ ਆਪਣੇ ਅਕਾਲੀ ਦਲ ਦੇ ਜਿਹੜੇ ਵਰਕਰ ਆ, ਉਹਨਾਂ ਨੂੰ ਇਹਨਾਂ ਪੰਚਾਇਤਾਂ ਦੇ ਵਿੱਚ ਸੇਵਾਦਾਰ ਦੇ ਤੌਰ ਤੇ ਸਥਾਪਿਤ ਕਰ ਸਕੀਏ। ਇਹ ਸਮਾਂ ਬੜਾ ਕੀਮਤੀ ਆ ਤੇ ਬੜਾ ਇੰਪੋਰਟੈਂਟ ਆ। ਸਾਨੂੰ ਸਾਰਿਆਂ ਨੂੰ ਇਸ ਗੱਲ ਲਈ ਡਟ ਕੇ ਕੰਮ ਕਰਨਾ ਚਾਹੀਦਾ।